ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ। ਗੁਰੂ ਜੀ ਦਾ ਮੈਸੇਜ ਮੈਨੂੰ ਬਾਰ-ਬਾਰ ਆ ਰਿਹਾ, ਤੂੰ ਮੈਸੇਜ ਆਪਣਾ ਸ਼ੁਕਰਾਨਾ ਕਰ, ਸ਼ੁਕਰਾਨਾ ਕਰ, ਸ਼ੁਕਰਾਨਾ ਕਰ। ਤੇ ਮੈਂ ਥੋੜ੍ਹੀ ਹਿੰਮਤ ਕਰਕੇ ਸ਼ੁਕਰਾਨਾ ਕਰ ਰਹੀ ਹਾਂ, ਲੇਕਿਨ ਮੈਂ ਸਤਸੰਗ ਤਾਂ ਕਈ ਅਟੈਂਡ ਕੀਤੇ ਆ, ਉੱਥੇ ਸਤਸੰਗ ਸ਼ੇਅਰ ਵੀ ਕੀਤੇ ਆ, ਲੇਕਿਨ ਆਹ ਆਡੀਓ ਵਾਲਾ ਮੈਂ ਪਹਿਲੀ ਵਾਰੀ ਕਰ ਰਹੀ ਹਾਂ। ਸੰਗਤ ਜੀ, ਗਲਤੀ ਹੋ ਗਈ, ਮਾਫ ਕਰਿਓ। ਮੈਂ ਆਪਣਾ ਤੁਹਾਡਾ ਸਤਸੰਗ ਸ਼ੇਅਰ ਕਰ ਰਹੀ ਹਾਂ ਤੁਹਾਡੇ ਨਾਲ। ਤੇ ਮੈਨੂੰ ਬਾਰ-ਬਾਰ ਮੈਸੇਜ ਫਲੈਸ਼ ਹੋ ਰਿਹਾ ਸੀ, ਤੂੰ ਤਿਆਰੀ ਕਰ ਲੈ, ਸਤਸੰਗ ਕਰਨਾ, ਤੂੰ ਤਿਆਰੀ ਕਰ ਲੈ, ਸਤਸੰਗ ਕਰ ਲੈ। ਪਰ ਮੈਨੂੰ ਸਮਝ ਨਹੀਂ, ਕਹਿੰਦੇ ਨਾ ਇਨਸਾਨ ਸਮਝ ਨਹੀਂ ਸਕਦਾ, ਮੈਂ ਸਮਝ ਨਹੀਂ ਸਕੀ ਵੀ ਗੁਰੂ ਜੀ ਕੀ ਕਹਿਣਾ ਚਾਹੁੰਦੇ ਮੈਨੂੰ, ਮੈਨੂੰ ਸਮਝ ਨਹੀਂ ਆ ਰਿਹਾ ਸੀ। ਥੋੜ੍ਹੇ ਦਿਨ ਬਾਅਦ ਮੇਰੀ ਫਰੈਂਡ ਦਾ ਕਾਲ ਆਇਆ ਮੈਨੂੰ, ਤੇ ਉਹ ਕਹਿੰਦੇ ਵੀ, ਮੈਂ ਕਿਹਾ ਮੈਂ ਤੇਰੇ ਘਰ ਆਉਣਾ, ਕਹਿੰਦੀ ਕੋਈ ਗੱਲ ਨਹੀਂ, ਆ ਜਾ, ਤੇ ਗੁਰੂ ਜੀ ਦਾ ਨਾ ਸਰੂਪ ਲੈ ਕੇ ਆਈਂ। ਮੈਂ ਕਿਹਾ ਚਲੋ ਠੀਕ ਆ। ਉਹਦਾ ਘਰ ਰੈਨੋਵੇਟ ਹੋਇਆ ਸੀਗਾ ਤੇ ਮੈਂ ਸਰੂਪ ਲੈ ਕੇ ਗਈ। ਉਹ ਤਾਂ ਇੰਨੀ ਖੁਸ਼ ਹੋਈ ਵੀ ਮੇਰੇ ਘਰ ਗੁਰੂ ਜੀ ਆਏ। ਉਹ ਕਹਿੰਦੀ ਵੀ ਨੈਂਸੀ, ਹੁਣ ਤੂੰ ਹੀ ਇੱਥੇ ਮੰਦਰ 'ਚ ਸਜਾ ਦੇ। ਮੈਂ ਇਹ ਉਹਨਾਂ ਦਾ ਮੰਦਰ ਤਿਆਰ ਕੀਤਾ, ਉਹਦੇ ਵਿੱਚ ਗੁਰੂ ਜੀ ਨੂੰ ਰੱਖਿਆ, ਫੁੱਲਾਂ ਨਾਲ ਅਸੀਂ ਉਹਨਾਂ ਦਾ ਸਵਾਗਤ ਕੀਤਾ। ਉਹ ਕਹਿੰਦੇ ਬੈਠੇ, ਚਲੋ ਆਪਾਂ ਸਤਸੰਗ ਕਰ ਲੈਂਦੇ ਹਾਂ। ਆਪਾਂ ਸਤਸੰਗ ਕਰ ਲਿਆ। ਉਹਨਾਂ ਨੇ ਚਾਹ ਪ੍ਰਸ਼ਾਦ, ਕੜਾਹ ਪ੍ਰਸ਼ਾਦ ਬਣਾਇਆ ਗੁਰੂ ਜੀ ਵਾਸਤੇ, ਗੁਰੂ ਜੀ ਦਾ ਲੰਗਰ ਪ੍ਰਸ਼ਾਦ ਬਣਾਇਆ, ਸਾਰਾ ਸਮਾਨ ਅਸੀਂ ਰੱਖ ਲਿਆ। ਅਸੀਂ ਆਰਾਮ ਨਾਲ ਚਾਹ ਪ੍ਰਸ਼ਾਦ ਕੀਤਾ, ਹਲਵਾ ਪ੍ਰਸ਼ਾਦ ਕੀਤਾ, ਲੰਗਰ ਪ੍ਰਸ਼ਾਦ ਵੀ ਕੀਤਾ। ਲੇਕਿਨ ਜਦੋਂ ਅਸੀਂ ਗੁਰੂ ਜੀ ਨੇ ਚਾਹ ਪ੍ਰਸ਼ਾਦ ਤੋਂ ਬਾਅਦ ਅਸੀਂ ਚਾਹ ਪ੍ਰਸ਼ਾਦ ਕੀਤਾ, ਉਹਦੇ ਵਿੱਚ ਮੇਰੀ ਬੇਟੀ ਵੀ ਨਾਲ ਗਈ ਸੀ, ਉਹਨੂੰ ਓਮ ਦਰਸ਼ਨ ਦਿੱਤੇ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਫਿਰ ਉਸ ਤੋਂ ਬਾਅਦ ਉਹਨਾਂ ਨੇ ਖੀਰ ਦਾ ਭੋਗ ਰੱਖਿਆ, ਹਲਵੇ ਦਾ ਭੋਗ ਰੱਖਿਆ। ਖੀਰ ਦੇ ਵਿੱਚ ਉਹਨਾਂ ਦੇ ਓਮ ਦੇ ਦਰਸ਼ਨ ਹੋਏ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਫਿਰ ਉਹਨਾਂ ਨੇ ਜਿਹੜਾ ਮੈਨੂੰ ਉਹਨਾਂ ਦਾ ਦਿੱਤਾ ਸੀ ਵਿਛਾਣ ਨੂੰ ਕੱਪੜਾ, ਉਹਦੇ ਉੱਤੇ ਆਕ੍ਰਿਤੀ ਬਣੀ ਹੋਈ ਸੀ। ਯਾਨੀ ਕਿ ਗੁਰੂ ਜੀ ਨੇ ਇੰਨਾ ਬਲੈਸ ਕੀਤਾ, ਇੰਨਾ ਬਲੈਸ ਕੀਤਾ। ਮੈਂ ਆਪਣੀ ਫਰੈਂਡ ਦੀ ਵੀ ਸ਼ੁਕਰਗੁਜ਼ਾਰ ਹਾਂ ਵੀ ਤੇਰੇ ਘਰ ਗੁਰੂ ਜੀ ਆਏ ਆ, ਮੈਨੂੰ ਬਲੈਸ ਕਰ ਗਏ ਆ। ਹੁਣ ਮੈਨੂੰ ਸਮਝ ਲੱਗਦਾ ਵੀ ਉਹਨਾਂ ਨੇ ਮੈਨੂੰ ਕਿਉਂ ਕਿਹਾ ਸੀਗਾ ਵੀ ਸਤਸੰਗ ਕਰ, ਸਤਸੰਗ ਕਰ। ਵੀ ਮੈਨੂੰ ਬਾਅਦ ਵਿੱਚ ਸਮਝ ਆਈ ਵੀ ਉਹ ਇਸ ਕਰਕੇ ਕਹਿੰਦੇ ਸੀ ਸਤਸੰਗ ਦੀ ਤਿਆਰੀ ਕਰ ਲੈ, ਸਤਸੰਗ ਦੀ ਤਿਆਰੀ ਕਰ ਲੈ। ਗੁਰੂ ਜੀ, ਮੈਨੂੰ ਨਹੀਂ ਪਤਾ, ਮੈਂ ਤਾਂ ਇਹੀ ਸੋਚਦੀ ਸੀ ਮੈਂ ਕਿੱਥੇ ਸਤਸੰਗ ਕਰ ਸਕਦੀ ਹਾਂ, ਲੇਕਿਨ ਉੱਥੇ ਸਤਸੰਗ ਕਰਕੇ ਇੰਨਾ ਆਨੰਦ ਆਇਆ ਨਾ, ਸ਼ਬਦ ਚੱਲਦੇ ਸੀਗੇ। ਫਿਰ ਸ਼ਿਵ ਜੀ ਦੀ ਆਰਤੀ ਹੋਈ, ਅਸੀਂ ਸਾਰਿਆਂ ਨੇ ਆਰਤੀ ਕੀਤੀ, ਅਸੀਂ ਸ਼ੁਕਰਾਨਾ ਕੀਤਾ, ਸਾਰਿਆਂ ਨੇ ਸ਼ੁਕਰਾਨਾ ਕੀਤਾ, ਐਦਾਂ ਹੀ ਸ਼ੁਕਰਾਨਾ ਕੀਤਾ ਬਸ ਵੀ ਗੁਰੂ ਜੀ ਸਾਡੇ ਤੇ ਮਿਹਰਬਾਨੀ ਰੱਖਿਓ, ਕਿਰਪਾ ਕਰਿਓ, ਇੱਦਾਂ ਹੀ ਸਭ ਤੇ ਕਿਰਪਾ ਕਰਿਓ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਮੈਂ ਆਪਣਾ ਸਤਸੰਗ ਸਮਾਪਤ ਕਰਨ ਲਈ ਓਮ ਨਮੋ ਸ਼ਿਵਾਏ ਦਾ ਜਾਪ ਕਰਦੀ ਹਾਂ। ਓਮ ਨਮੋ ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮੋ ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ।